ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਛੇਵੀਂ ਜਮਾਤ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ 4, ਨਕਸ਼ੇ ਸਾਡੇ ਕਿਵੇਂ ਮਦਦਗਾਰ ਹਨ। ਇਸ ਪਾਠ ਦੇ ਅੱਜ ਆਪਾਂ ਪ੍ਰਸ਼ਨ ਉੱਤਰ ਕਰਾਂਗੇ। ਇਸ ਤੋਂ ਪਹਿਲਾਂ ਦੇ ਪਾਠ ਵੀ ਚੈਨਲ ਦੇ ਉੱਤੇ ਪਾਏ ਜਾ ਚੁੱਕੇ ਨੇ ਤੇ ਹੋਰ ਸਬਜੈਕਟਾਂ ਦੇ ਵੀ ਪ੍ਰਸ਼ਨ ਉੱਤਰ ਕਰਵਾਏ ਜਾ ਚੁੱਕੇ ਨੇ। ਸਾਰੇ ਤੁਸੀਂ ਪਲੇਲਿਸਟਾਂ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਨੇ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈਗਾ ਸਾਡੇ ਕੋਲ, ਨਕਸ਼ੇ ਕੀ ਹਨ? ਨਕਸ਼ਾ ਕੀ ਹੈ? ਠੀਕ ਹੈ, ਨਕਸ਼ਾ ਕੀ ਹੁੰਦਾ ਬੱਚਿਓ? ਨਕਸ਼ਾ ਹੁੰਦਾ ਕਿ ਕਿਸੇ ਚੀਜ਼ ਦਾ ਮੈਪ, ਜਿਸ ਨੂੰ ਆਪਾਂ ਇੰਗਲਿਸ਼ ਦੇ ਵਿੱਚ ਮੈਪ ਕਹਿੰਦੇ ਹਾਂ, ਠੀਕ ਹੈ, ਕਿਸੇ ਪੱਧਰੀ ਸਤ੍ਹਾ 'ਤੇ ਖਿੱਚਿਆ ਹੋਇਆ ਰੂਪ ਕਿਸੇ ਵੀ ਚੀਜ਼ ਦਾ ਪੈਮਾਨੇ ਦੇ ਅਨੁਸਾਰ, ਠੀਕ ਹੈ। ਉਹ ਕਿਸੇ ਵੀ ਧਰਤੀ ਦੇ ਕੁਝ ਭਾਗ ਦਾ ਹੋ ਸਕਦਾ ਹੈ, ਠੀਕ ਹੈ, ਜਾਂ ਕਿਸੇ ਜਗ੍ਹਾ 'ਤੇ ਪਹੁੰਚਣ ਦਾ ਕੋਈ ਨਿਸ਼ਾਨੀ ਆਪਾਂ ਇਸ ਨੂੰ ਕਹਿ ਸਕਦੇ ਹਾਂ। ਉੱਤਰ, ਇੱਕ ਨਕਸ਼ਾ ਪੂਰੀ ਧਰਤੀ ਦਾ ਜਾਂ ਕੁਝ ਭਾਗ ਦਾ ਪੈਮਾਨੇ ਅਨੁਸਾਰ ਪੱਧਰੀ ਸਤ੍ਹਾ 'ਤੇ ਖਿੱਚਿਆ ਹੋਇਆ ਰੂਪ ਹੈ। ਠੀਕ ਹੈ, ਤਾਂ ਕਿਸ ਦਾ ਹੋ ਸਕਦਾ ਨਕਸ਼ਾ? ਜਾਂ ਤਾਂ ਇਹ ਪੂਰੀ ਧਰਤੀ ਦਾ ਹੋ ਸਕਦਾ ਜਾਂ ਉਸਦੇ ਕੁਝ ਭਾਗ ਦਾ, ਠੀਕ ਹੈ, ਕਿਸੇ ਸ਼ਹਿਰ ਦਾ ਨਕਸ਼ਾ ਹੋ ਸਕਦਾ ਹੈ, ਕਿਸੇ ਪਿੰਡ ਦਾ, ਠੀਕ ਹੈ, ਸਕੂਲ ਦਾ, ਤਾਂ ਉਹ ਆਪਾਂ ਨਕਸ਼ਾ ਕਹਿ ਸਕਦੇ ਹਾਂ। ਠੀਕ ਹੈ, ਕਿਸ ਦੇ ਨਾਲ ਖਿੱਚਿਆ ਜਾਂਦਾ ਇਹ? ਪੈਮਾਨੇ ਨਾਲ, ਠੀਕ ਹੈ, ਪੱਧਰੀ ਸਤ੍ਹਾ 'ਤੇ ਖਿੱਚਿਆ ਹੋਇਆ ਰੂਪ ਹੈ, ਤਾਂ ਇਸ ਨੂੰ ਨਕਸ਼ਾ ਕਹਿੰਦੇ ਹਨ। ਗਲੋਬ ਕੀ ਹੈ? ਗਲੋਬ ਧਰਤੀ ਦਾ ਹੂਬਹੂ ਪ੍ਰਤੀਕ ਜਾਂ ਧਰਤੀ ਦੇ ਮਾਡਲ ਨੂੰ ਗਲੋਬ ਕਹਿੰਦੇ ਹਨ। ਗਲੋਬ ਕੀ ਹੁੰਦਾ ਬੱਚਿਓ? ਗੋਲ ਹੁੰਦਾ, ਠੀਕ ਹੈ। ਆਪਾਂ ਮੇਜ਼ ਦੇ ਉੱਪਰ ਪਿਆ ਦੇਖਿਆ ਹੋਣਾ ਦਫ਼ਤਰਾਂ ਦੇ ਵਿੱਚ, ਠੀਕ ਹੈ, ਤੁਹਾਡੇ ਸਕੂਲ ਦੇ ਪ੍ਰਿੰਸੀਪਲ ਦੇ ਦਫ਼ਤਰ ਦੇ ਉੱਪਰ ਵੀ ਹੋਣਾ। ਅਤੇ ਇਹ ਗਲੋਬ ਹੁੰਦਾ ਅਤੇ ਇਸ ਦੇ ਉੱਪਰ ਧਰਤੀ ਦੇ ਵਾਂਗ ਹੀ ਉਸੇ ਤਰ੍ਹਾਂ ਸਾਰੇ ਦੇਸ਼, ਸਾਰੇ ਮਹਾਂਦੀਪ, ਸਮੁੰਦਰ, ਠੀਕ ਹੈ, ਸਾਰੀਆਂ ਚੀਜ਼ਾਂ ਦਰਸਾਈਆਂ ਜਾਂਦੀਆਂ ਨੇ, ਤਾਂ ਇਸ ਨੂੰ ਧਰਤੀ ਦਾ ਮਾਡਲ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 3, ਨਕਸ਼ੇ ਅਤੇ ਗਲੋਬ ਵਿੱਚ ਅੰਤਰ ਦੱਸੋ। ਠੀਕ ਹੈ, ਨਕਸ਼ਾ ਕੀ ਹੁੰਦਾ ਬੱਚਿਓ? ਇਹ ਜਿਵੇਂ ਇੱਕ ਕਾਗਜ਼ ਦੇ ਉੱਪਰ ਦਰਸਾ ਸਕਦੇ ਹਾਂ, ਠੀਕ ਹੈ, ਜਿਵੇਂ ਆਪਣਾ ਚੌਰਸ ਕਾਗਜ਼ ਹੈ, ਉੱਪਰ ਆਪਾਂ ਪੈਮਾਨੇ ਦੇ ਨਾਲ ਦਰਸਾ ਸਕਦੇ ਹਾਂ। ਅਤੇ ਗਲੋਬ ਕੀ ਹੁੰਦਾ? ਗਲੋਬ ਗੋਲ ਹੁੰਦਾ, ਠੀਕ ਹੈ, ਇਹ ਧਰਤੀ ਦਾ ਪੂਰੀ ਤਰ੍ਹਾਂ ਉਸ ਦੀ ਤਰ੍ਹਾਂ ਬਣਾਇਆ ਹੁੰਦਾ, ਠੀਕ ਹੈ। ਆਪਾਂ ਅੱਗੇ ਉੱਤਰ ਦੇਖਦੇ ਹਾਂ। ਗਲੋਬ ਧਰਤੀ ਦਾ ਮਾਡਲ ਹੁੰਦਾ ਹੈ। ਇਹ ਧਰਤੀ ਦੀ ਤਰ੍ਹਾਂ ਹੀ ਗੋਲ ਅਤੇ ਝੁਕਿਆ ਹੋਇਆ ਹੁੰਦਾ ਹੈ, ਜਦਕਿ ਨਕਸ਼ਾ ਪੂਰੀ ਤਰ੍ਹਾਂ ਧਰਤੀ ਦਾ ਜਾਂ ਕੁਝ ਭਾਗ ਦਾ ਪੈਮਾਨੇ ਅਨੁਸਾਰ ਪੱਧਰੀ ਸਤ੍ਹਾ 'ਤੇ ਖਿੱਚਿਆ ਹੋਇਆ ਰੂਪ ਹੈ। ਠੀਕ ਹੈ, ਅੱਗੇ ਦੇਖਦੇ ਹਾਂ ਪ੍ਰਸ਼ਨ ਨੰਬਰ 4, ਨਕਸ਼ੇ ਕਿਉਂ ਬਣਾਏ ਜਾਂਦੇ ਹਨ? ਇਹਨਾਂ ਦੀ ਮਹੱਤਤਾ ਦੱਸੋ। ਉੱਤਰ, ਨਕਸ਼ਿਆਂ ਦੀ ਮਦਦ ਨਾਲ ਅਸੀਂ ਇੱਕ ਥਾਂ ਤੋਂ ਦੂਸਰੀ ਥਾਂ ਨਾਲੋਂ ਦੂਰੀ, ਸਮਾਂ ਅਤੇ ਸਥਿਤੀ ਬੜੀ ਆਸਾਨੀ ਨਾਲ ਪਤਾ ਕਰ ਸਕਦੇ ਹਾਂ। ਨਕਸ਼ਿਆਂ ਦੀ ਮਹੱਤਤਾ, ਤਾਂ ਨਕਸ਼ੇ ਵਿੱਚੋਂ ਆਪਾਂ ਦੇਖ ਲਿਆ ਕਿਉਂ ਬਣਾਏ ਜਾਂਦੇ ਨੇ, ਇੱਕ ਥਾਂ ਤੋਂ ਦੂਜੀ ਥਾਂ ਦੀ ਦੂਰੀ, ਠੀਕ ਹੈ, ਸਮਾਂ, ਉਹਨਾਂ ਦੀ ਸਥਿਤੀ ਪਤਾ ਕਰ ਸਕਦੇ ਹਾਂ। ਅਤੇ ਇਹਨਾਂ ਦੀ ਮਹੱਤਤਾ, ਨਕਸ਼ੇ ਕਿਸੇ ਵੀ ਸਥਾਨ ਦੀ ਸਥਿਤੀ ਪਤਾ ਕਰਨ ਲਈ ਬਣਾਏ ਜਾਂਦੇ ਹਨ। ਨੰਬਰ 2, ਨਕਸ਼ੇ ਇੱਕ ਸਥਾਨ ਤੋਂ ਦੂਸਰੀ ਸਥਾਨ ਤੋਂ ਦੂਰੀ, ਸਮਾਂ ਪਤਾ ਕਰਨ ਵਿੱਚ ਸਾਡੀ ਸਹਾਇਤਾ ਕਰਦੇ ਹਨ। ਨੰਬਰ 3, ਨਕਸ਼ਿਆਂ ਦੀ ਸਹਾਇਤਾ ਨਾਲ ਅਸੀਂ ਸੜਕਾਂ, ਨਦੀਆਂ, ਦਰਿਆ, ਰੇਲ ਦੇ ਰਸਤੇ ਆਦਿ ਪਤਾ ਕਰ ਸਕਦੇ ਹਾਂ।
ਪ੍ਰਸ਼ਨ ਨੰਬਰ 5, ਵੱਖ-ਵੱਖ ਨਕਸ਼ਿਆਂ ਦੀ ਸੂਚੀ ਬਣਾਓ। ਨਕਸ਼ੇ ਬੱਚਿਓ ਕਿਹੜੇ-ਕਿਹੜੇ ਕਿਸਮ ਦੇ ਹੁੰਦੇ ਨੇ? ਨਕਸ਼ੇ ਹੁੰਦੇ ਨੇ 6 ਕਿਸਮ ਦੇ, ਆਪਾਂ ਦੱਸ ਸਕਦੇ ਹਾਂ ਇਹਨਾਂ ਨੂੰ, ਠੀਕ ਹੈ। ਜਿਸ ਤਰ੍ਹਾਂ ਭੌਤਿਕ ਨਕਸ਼ੇ, ਇਤਿਹਾਸਕ ਨਕਸ਼ੇ। ਭੌਤਿਕ ਨਕਸ਼ੇ ਵੈਸੇ ਹੀ ਹੁੰਦੇ ਨੇ ਧਰਤੀ ਦੇ, ਠੀਕ ਹੈ, ਜਿਵੇਂ ਪੰਜਾਬ ਕਿੱਥੇ ਹੈ, ਹਰਿਆਣਾ ਕਿੱਥੇ ਹੈ, ਠੀਕ ਹੈ, ਇਹ ਦੱਸਦੇ ਨੇ ਜਿਹੜੇ ਆਪਾਂ ਨੂੰ। ਅਤੇ ਇਤਿਹਾਸਕ ਨਕਸ਼ੇ ਜਿਵੇਂ 1947 ਦਾ ਪੰਜਾਬ ਦੀ ਵੰਡ ਤੋਂ, ਠੀਕ ਹੈ, ਪੰਜਾਬ ਭਾਰਤ ਦੀ ਵੰਡ ਵੇਲੇ ਦਾ ਨਕਸ਼ਾ ਹੋ ਸਕਦਾ ਹੈ, ਠੀਕ ਹੈ। ਜਿਹੜਾ ਕਿਸੇ ਨੇ ਮਤਲਬ ਕਿਸੇ ਨੇ ਯੁੱਧ ਲੜਿਆ ਸੀ, ਉਹਦੇ ਯੁੱਧ ਦੇ ਸਥਾਨ ਆਪਾਂ ਦਰਸਾ ਸਕਦੇ ਹਾਂ, ਉਹ ਹੁੰਦੇ ਨੇ ਇਤਿਹਾਸਕ ਨਕਸ਼ੇ, ਠੀਕ ਹੈ। ਵੰਡ ਸੰਬੰਧੀ ਨਕਸ਼ੇ ਜਿਹੜੇ ਅਲੱਗ-ਅਲੱਗ ਵੰਡਾਂ ਬਾਰੇ, ਠੀਕ ਹੈ, ਜਿਵੇਂ ਹੁਣ ਪੰਜਾਬ ਦਾ ਨਕਸ਼ਾ ਇਹ ਕਿੱਥੇ ਹੈ, ਠੀਕ ਹੈ, ਪੰਜਾਬ ਪਹਿਲਾਂ ਕਿੱਥੇ ਤੀ ਅਤੇ ਉਹ ਕਿਸ ਤਰ੍ਹਾਂ ਵੰਡਿਆ ਗਿਆ, ਇਹ ਹੁੰਦੇ ਨੇ ਵੰਡ ਸੰਬੰਧੀ ਨਕਸ਼ੇ। ਇਹ ਤੋਂ ਬਾਅਦ ਆ ਗਏ ਸਥਲ ਜਾਂ ਆਕ੍ਰਿਤੀ ਨਕਸ਼ੇ, ਐਟਲਸ ਨਕਸ਼ੇ ਜਾਂ ਦੀਵਾਰ ਦੇ ਨਕਸ਼ੇ। ਆਪਾਂ ਦੀਵਾਰ ਦੇ ਉੱਪਰ ਨਕਸ਼ਾ ਬਣਿਆ ਹੋਇਆ ਦੇਖਿਆ ਹੋਵੇਗਾ ਸਕੂਲ ਦੇ ਵਿੱਚ, ਕਈ ਵਾਰ ਪੰਜਾਬ ਦਾ ਨਕਸ਼ਾ ਸਾਡਾ ਬਣਿਆ ਹੁੰਦਾ। ਪ੍ਰਸ਼ਨ ਨੰਬਰ 6, ਪ੍ਰਮਾਣਿਕ ਚਿੰਨ੍ਹਾਂ ਬਾਰੇ ਤੁਸੀਂ ਕੀ ਜਾਣਦੇ ਹੋ? ਦੱਸੋ। ਪ੍ਰਮਾਣਿਕ ਚਿੰਨ੍ਹ ਨਕਸ਼ੇ ਵਿੱਚ ਕੁਝ ਵਿਸ਼ੇਸ਼ ਤੱਥਾਂ ਨੂੰ ਦਰਸਾਉਣ ਲਈ ਪੂਰੇ ਵਿਸ਼ਵ ਵਿੱਚ ਸਮਾਨ ਰੂਪ ਵਿੱਚ ਕੁਝ ਚਿੰਨ੍ਹ ਨਿਸ਼ਚਿਤ ਕੀਤੇ ਗਏ ਹਨ। ਇਹਨਾਂ ਨੂੰ ਪ੍ਰਮਾਣਿਕ ਚਿੰਨ੍ਹ ਕਹਿੰਦੇ ਹਨ। ਚਿੰਨ੍ਹ ਦੀ ਵਰਤੋਂ ਨਾਲ ਨਕਸ਼ੇ ਨੂੰ ਪੜ੍ਹਨਾ ਆਸਾਨ ਹੋ ਜਾਂਦਾ ਹੈ। ਨਕਸ਼ੇ ਵਿੱਚ ਜਲ ਅਤੇ ਥਲ ਨੂੰ ਦਰਸਾਉਣ ਲਈ ਰੰਗਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਜਿਵੇਂ ਬੱਚਿਓ ਜਲ ਹੈ, ਠੀਕ ਹੈ, ਉਹ ਨੀਲੇ ਰੰਗ ਨਾਲ ਦਰਸਾਇਆ ਜਾਂਦਾ, ਤਾਂ ਆਪਾਂ ਨੂੰ ਪਤਾ ਲੱਗ ਜਾਏ ਕਿ ਇਹ ਪਾਣੀ ਹੈ, ਠੀਕ ਹੈ। ਅਤੇ ਥਲ ਹੈ ਜਿਹੜਾ, ਉਸਨੂੰ ਲਗਭਗ ਆਪਾਂ ਭੂਰਾ ਰੰਗ ਕਹਿ ਸਕਦੇ ਹਾਂ, ਉਸ ਦੇ ਨਾਲ ਦਰਸਾਇਆ ਜਾਂਦਾ, ਕਿਉਂਕਿ ਜੇ ਇਹ ਪ੍ਰਮਾਣਿਕ ਰੰਗ ਨਹੀਂ ਹੋਣਗੇ ਤਾਂ ਆਪਾਂ ਪਾਣੀ ਵਾਲੀ ਜਗ੍ਹਾ 'ਤੇ ਆਪਾਂ ਮਿੱਟੀ ਸਮਝ ਲਵਾਂਗੇ, ਧਰਤੀ ਸਮਝ ਲਵਾਂਗੇ, ਤਾਂ ਉਹ ਗਲਤ ਨਕਸ਼ਾ ਪੜ੍ਹਿਆ ਜਾਵੇਗਾ। ਪ੍ਰਸ਼ਨ ਨੰਬਰ 7, ਰੰਗਦਾਰ ਨਕਸ਼ਿਆਂ ਵਿੱਚ ਕਿਹੜੇ-ਕਿਹੜੇ ਰੰਗਾਂ ਨਾਲ ਹੇਠ ਲਿਖੀਆਂ ਭੌਤਿਕ ਆਕ੍ਰਿਤੀਆਂ ਦਿਖਾਈਆਂ ਜਾਂਦੀਆਂ ਹਨ? ਪਹਾੜ, ਉੱਚੀਆਂ ਧਰਤੀਆਂ ਅਤੇ ਮੈਦਾਨ, ਦਰਿਆ, ਜੰਗਲ ਅਤੇ ਬਰਫ਼ ਨਾਲ ਢਕੀਆਂ ਪਹਾੜੀਆਂ। ਤਾਂ ਆਪਾਂ ਨੇ ਇਹ ਦੱਸਣੇ ਨੇ, ਠੀਕ ਹੈ। ਤਾਂ ਪਹਾੜ ਕਿਹੜੇ ਰੰਗ ਨਾਲ ਦਰਸਾਇਆ ਜਾਂਦਾ? ਭੂਰੇ ਰੰਗ ਨਾਲ। ਉੱਚੀਆਂ ਧਰਤੀਆਂ ਪੀਲੇ ਰੰਗ ਨਾਲ, ਮੈਦਾਨ ਹਰੇ ਰੰਗ ਨਾਲ, ਦਰਿਆ ਨੀਲੇ ਨਾਲ, ਜੰਗਲ ਹਰੇ ਰੰਗ ਨਾਲ ਅਤੇ ਬਰਫ਼ ਨਾਲ ਢਕੇ ਪਹਾੜ ਤਾਂ ਉਹ ਚਿੱਟੇ ਰੰਗ ਨਾਲ ਦਰਸਾਏ ਜਾਂਦੇ ਨੇ। ਪ੍ਰਸ਼ਨ ਨੰਬਰ 8, ਨਕਸ਼ੇ ਵਿੱਚ ਦਿਸ਼ਾ ਦਾ ਕੀ ਪ੍ਰਯੋਗ ਕੀਤਾ ਜਾਂਦਾ ਹੈ? ਨਕਸ਼ੇ ਵਿੱਚ ਦਿਖਾਈ ਦਿਸ਼ਾ ਨਾਲ ਸਾਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਕੋਈ ਸਥਾਨ ਕਿੱਥੇ ਸਥਿਤ ਹੈ। ਨਕਸ਼ੇ ਦਾ ਉੱਪਰਲਾ ਭਾਗ ਉੱਤਰ ਦਿਸ਼ਾ ਹੁੰਦਾ ਹੈ। ਇਸ ਨਾਲ ਅਸੀਂ ਬਾਕੀ ਦਿਸ਼ਾਵਾਂ ਦਾ ਵੀ ਅਨੁਮਾਨ ਲਗਾ ਸਕਦੇ ਹਾਂ। ਪ੍ਰਸ਼ਨ ਨੰਬਰ 9, ਨਕਸ਼ੇ ਨੂੰ ਪੜ੍ਹਨ ਲਈ ਪੈਮਾਨਾ ਸਾਡੀ ਕੀ ਮਦਦ ਕਰਦਾ ਹੈ? ਅਸੀਂ ਨਕਸ਼ੇ 'ਤੇ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਨੂੰ ਨਹੀਂ ਦਿਖਾ ਸਕਦੇ, ਇਸ ਲਈ ਅਸੀਂ ਇਸ ਨੂੰ ਛੋਟੇ ਪੈਮਾਨੇ ਵਿੱਚ ਬਦਲ ਕੇ ਦਿਖਾਉਂਦੇ ਹਾਂ। ਉਦਾਹਰਨ ਲਈ ਧਰਾਤਲ ਦੀ 1000 ਕਿਲੋਮੀਟਰ ਦੀ ਦੂਰੀ ਨੂੰ ਅਸੀਂ 10 ਸੈਂਟੀਮੀਟਰ ਦੁਆਰਾ ਦਿਖਾ ਸਕਦੇ ਹਾਂ। ਇਸ ਤਰ੍ਹਾਂ ਜੋ ਪੈਮਾਨਾ ਬਣੇਗਾ ਉਹ ਹੋਵੇਗਾ 1 ਸੈਂਟੀਮੀਟਰ ਬਰਾਬਰ 10 ਕਿਲੋਮੀਟਰ।
ਪ੍ਰਸ਼ਨ ਨੰਬਰ 10, ਨਕਸ਼ੇ ਵਿੱਚ ਨਕਸ਼ਾ ਸੰਕੇਤ ਦਾ ਕੀ ਮਹੱਤਵ ਹੈ? ਉੱਤਰ, ਨਕਸ਼ਿਆਂ ਵਿੱਚ ਸੜਕਾਂ, ਰੇਲ ਮਾਰਗਾਂ, ਨਗਰਾਂ ਆਦਿ ਨੂੰ ਉਹਨਾਂ ਦੇ ਅਸਲੀ ਆਕਾਰ ਵਿੱਚ ਨਹੀਂ ਦਿਖਾਇਆ ਜਾ ਸਕਦਾ। ਇਹਨਾਂ ਨੂੰ ਦਿਖਾਉਣ ਲਈ ਸੰਕੇਤਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹਨਾਂ ਸੰਕੇਤਾਂ ਨੂੰ ਦੇਖ ਕੇ ਅਸੀਂ ਵੱਖ-ਵੱਖ ਸੜਕਾਂ ਅਤੇ ਸਥਾਨਾਂ ਦੀ ਸਥਿਤੀ ਬਾਰੇ ਪਤਾ ਕਰ ਸਕਦੇ ਹਾਂ। ਤਾਂ ਬੱਚਿਓ, ਇਹ ਪਾਠ ਜਿਹੜਾ ਪੂਰਾ ਹੋ ਗਿਆ। ਅਗਲੇ ਪਾਠ ਦੇ ਪ੍ਰਸ਼ਨ ਉੱਤਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।